ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇੱਕ ਸਭ ਤੋਂ ਵੱਡਾ ਟੌਪਿਕ ਇਸ ਵੇਲੇ ਜਿਹੜਾ ਹੌਟ ਟੌਪਿਕ ਬਣਿਆ ਹੋਇਆ ਪੂਰੇ ਦੇਸ਼ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਹੈ, BJP party, ਕੇਂਦਰ ਦੇ ਵਿੱਚ ਜਿਹਦੀ ਸਰਕਾਰ ਸੀ ਉਹ ਪਾਰਟੀ। ਪਰ ਹੁਣ ਉਸ ਪਾਰਟੀ ਦੀ ਆਈਡੀਓਲੋਜੀ ਦੇ ਉੱਤੇ, ਉਸ ਦੀ ਵਿਚਾਰਧਾਰਾ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ ਨੇ ਕਿ BJP ਹੁਣ ਜਾ ਕਿੱਧਰ ਨੂੰ ਰਹੀ ਹੈ, BJP ਦੀ ਆਈਡੀਓਲੋਜੀ ਕੀ ਕਹਿੰਦੀ ਹੈ, BJP ਦਾ ਫਲਸਫਾ ਕੀ ਹੈਗਾ, ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਜਿੱਧਰੋਂ ਉਪਜੀ ਹੈ, ਕੀ ਉਸ ਵਿਚਾਰਧਾਰਾ ਨੂੰ ਬਹੁਤ ਦੇਰ ਦੀ ਵਿਸਾਰ ਚੁੱਕੀ ਹੈ? ਸਵਾਲ ਇਹ ਖੜਾ ਹੁੰਦਾ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜੇ ਫੈਸਲੇ ਉੱਤਰੀ ਭਾਰਤ ਦੇ ਵਿੱਚ ਲਏ ਗਏ, ਖਾਸ ਕਰਕੇ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਇਹੋ ਜਿਹੇ ਫੈਸਲੇ ਨੇ ਜਿਹੜੇ ਆਪਣੇ ਆਪ ਤੇ ਸਵਾਲ ਖੜੇ ਕਰ ਰਹੇ ਨੇ। ਇਹ ਸਿਰਫ ਇਹਨਾਂ ਲੋਕ ਸਭਾ ਚੋਣਾਂ ਦੀ ਗੱਲ ਨਹੀਂ ਕੀਤੀ ਜਾ ਰਹੀ, ਲੰਘੀਆਂ ਜ਼ਿਮਨੀ ਚੋਣਾਂ ਅਤੇ ਉਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਦੀ ਗੱਲ ਵੀ ਕੀਤੀ ਜਾ ਰਹੀ ਹੈ। ਜਿੱਥੇ ਭਾਜਪਾ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਉੱਥੇ ਹੀ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਕੀ ਭਾਜਪਾ ਆਪਣੇ ਫਲਸਫੇ ਨੂੰ ਭੁੱਲ ਚੁੱਕੀ ਹੈ? ਅਜੇ ਤੱਕ ਜਦੋਂ ਵੀ ਭਾਜਪਾ ਦਾ ਨਾਮ ਲਿਆ ਜਾਂਦਾ ਸੀ, ਹੁਣ ਤੱਕ ਇਹੀ ਕਿਹਾ ਜਾਂਦਾ ਸੀ ਕਿ RSS ਦੇ ਟ੍ਰੇਨਡ ਲੀਡਰ, RSS ਦੇ ਟ੍ਰੇਨਡ ਵਰਕਰ ਇਸ ਪਾਰਟੀ ਦੇ ਵਿੱਚ ਸ਼ਾਮਿਲ ਨੇ, ਜਿਹੜੇ ਬਚਪਨ ਤੋਂ ਲੈ ਕੇ ਹੁਣ ਤੱਕ RSS ਦੇ ਫਲਸਫਿਆਂ ਨੂੰ ਪੜ੍ਹਦੇ, ਸਮਝਦੇ ਅਤੇ ਉਹਨਾਂ ਦੇ ਨਾਲ ਕੰਮ ਕਰਦੇ ਆਏ ਨੇ। ਉਹ ਲੀਡਰ ਇਸ ਪਾਰਟੀ ਦੇ ਵਿੱਚ ਨਾਮਜ਼ਦ ਨੇ, ਉਹ ਲੀਡਰ ਇਸ ਪਾਰਟੀ ਦੇ ਵਿੱਚ ਕੰਮ ਕਰਦੇ ਨੇ, ਕਾਰਜਸ਼ੀਲ ਨੇ। ਪਰ ਕੀ ਹੁਣ ਉਹਨਾਂ ਲੀਡਰਾਂ ਨੂੰ ਇੱਕ ਪਾਸੇ ਕਰਨ ਦਾ ਸਮਾਂ ਆ ਚੁੱਕਿਆ ਹੈ? ਕੀ ਭਾਜਪਾ ਦੇ ਸੀਨੀਅਰ ਲੀਡਰ, ਭਾਜਪਾ ਦੀ ਸੱਤਾਧਾਰੀ ਜਮਾਤ ਹੁਣ ਆਪਣੇ ਹੀ ਵਰਕਰਾਂ ਨੂੰ ਇੱਕ ਪਾਸੇ ਸੱਟਣ ਨੂੰ ਮਜਬੂਰ ਹੋਈ ਪਈ ਹੈ, ਜਾਂ ਮਜਬੂਰ ਹੋਈ ਹੈ ਜਾਂ ਫਿਰ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ? ਇਹ ਵੀ ਆਪਣੇ ਆਪ 'ਚ ਸਵਾਲ ਹੈ। ਭਾਜਪਾ ਦੀ ਆਈਡੀਓਲੋਜੀ ਦਾ ਸੱਤਿਆਨਾਸ਼ ਕਿਸ ਤਰ੍ਹਾਂ ਹੋ ਰਿਹਾ, ਕਿਸ ਕਾਰਨ ਹੋ ਰਿਹਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਭਾਜਪਾ ਪੂਰੇ ਦੇਸ਼ ਦੀ ਸੰਚਾਲਕ ਵੀ ਰਹੀ ਹੈ ਲੰਘੇ 10 ਸਾਲ, ਤਾਂ ਉਦੋਂ ਵੀ ਇਹ ਸਵਾਲ ਖੜਾ ਹੁੰਦਾ ਹੈ ਕਿ ਕਿਸੇ ਆਈਡੀਓਲੋਜੀ ਦੇ ਆਧਾਰ ਦੇ ਉੱਤੇ ਹੀ ਕੰਮ ਕੀਤਾ ਜਾ ਰਿਹਾ ਸੀ, ਭਾਵੇਂ ਉਹ ਆਈਡੀਓਲੋਜੀ ਕਿਸੇ ਵਰਗ ਨੂੰ ਮਨਜ਼ੂਰ ਹੋਵੇ ਜਾਂ ਨਾ ਹੋਵੇ। ਹੁਣ ਤੱਕ ਭਾਜਪਾ ਦੇ ਵੱਲੋਂ ਹਿੰਦੁਤਵ ਦੀਆਂ ਗੱਲਾਂ ਕੀਤੀਆਂ ਗਈਆਂ। ਇਹ ਸੁਭਾਵਿਕ ਤੌਰ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੀਆਂ ਜਥੇਬੰਦੀਆਂ ਨੂੰ, ਜਾਂ ਫਿਰ ਪੂਰੇ ਦੇਸ਼ ਵਿੱਚ ਵੀ ਬਹੁਤ ਸਾਰੀਆਂ ਪਾਰਟੀਆਂ ਤੇ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਇਹ ਵਿਚਾਰਧਾਰਾ ਮਨਜ਼ੂਰ ਨਹੀਂ। ਪਰ ਹੁਣ ਭਾਜਪਾ ਕਿਹੜੇ ਰਾਹ ਜਾ ਰਹੀ ਹੈ? ਕੀ ਇਸ ਵਿਚਾਰਧਾਰਾ ਤੋਂ ਵੀ ਭਾਜਪਾ ਉਲਟ ਗਈ ਹੈ? ਕੀ ਆਪਣੀ ਮਾਂ ਪਾਰਟੀ ਦੀ ਵਿਚਾਰਧਾਰਾ ਤੋਂ ਵੀ ਭਾਜਪਾ ਉਲਟ ਗਈ ਹੈ ਜਾਂ ਭਾਜਪਾ ਦੇ ਸੀਨੀਅਰ ਲੀਡਰ ਉਲਟ ਗਏ ਨੇ? ਇਹਦਾ ਇੱਕੋ ਇੱਕ ਪ੍ਰਮਾਣ ਹਾਲ ਹੀ ਦੇ ਵਿੱਚ ਹੋਈ ਹਿਲਜੁਲ ਦੇ ਨਾਲ ਸਾਹਮਣੇ ਆਉਂਦਾ। ਸਭ ਤੋਂ ਪਹਿਲੀ ਗੱਲ ਕੀਤੀ ਜਾ ਰਹੀ ਹੈ, ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਦਾ ਆਖਰਕਾਰ ਹੋਇਆ ਪਰਿਵਰਤਨ। ਉਹ ਰਵਨੀਤ ਬਿੱਟੂ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ, ਆਪਣੀ ਮਾਂ ਪਾਰਟੀ ਦੇ ਵਿੱਚ ਰਹੇ, ਜਿਨ੍ਹਾਂ ਦੇ ਦਾਦਾ ਜੀ ਬੇਅੰਤ ਸਿੰਘ, ਜਿਨ੍ਹਾਂ ਦੇ ਹਵਾਲਾ ਦੇ ਕੇ ਉਹ ਹੁਣ ਤੱਕ ਵੱਡੇ ਵੱਡੇ ਬਿਆਨ ਦਿੰਦੇ ਆਏ, ਉਹ ਰਵਨੀਤ ਬਿੱਟੂ ਨੇ ਰਾਤੋਂ ਰਾਤ ਪਾਰਟੀ ਬਦਲ ਦਿੱਤੀ। ਇੱਕ ਦਿਨ ਨਹੀਂ ਲਾਇਆ ਰਵਨੀਤ ਬਿੱਟੂ ਨੇ ਦੁਬਾਰਾ ਸੋਚਣ ਦਾ ਕਿ ਕੀ ਪਾਰਟੀ ਬਦਲ ਦੇਣੀ ਚਾਹੀਦੀ ਹੈ। ਜੇ ਗੱਲ ਕਰੀਏ PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਕਹਿੰਦੇ ਨੇ ਕਿ ਮੈਂ ਅਜੇ ਰਾਤ ਗੱਲ ਕੀਤੀ ਰਵਨੀਤ ਬਿੱਟੂ ਨਾਲ, ਉਦੋਂ ਸਭ ਠੀਕ ਸੀ, ਰਾਤੋਂ ਰਾਤ ਪਤਾ ਨਹੀਂ ਕੀ ਹੋਇਆ, ਰਵਨੀਤ ਬਿੱਟੂ ਕਿਨਾਰਾ ਕਰ ਗਏ, ਕਿਨਾਰਾ ਕਰਕੇ ਭਾਜਪਾ 'ਚ ਵੜ ਗਏ। ਖੈਰ, ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਰਵਨੀਤ ਬਿੱਟੂ ਦੀ ਵਿਚਾਰਧਾਰਾ 'ਚ ਫਰਕ ਸੀ ਜਾਂ ਫਿਰ ਭਾਜਪਾ ਦੀ ਵਿਚਾਰਧਾਰਾ 'ਚ ਵੱਡਾ ਫਰਕ ਆ ਗਿਆ ਕਿ ਉਹ ਹੁਣ ਕਾਂਗਰਸੀ ਆਪਣੀ ਪਾਰਟੀ 'ਚ ਸ਼ਾਮਲ ਕਰਨ ਲਈ ਮਜਬੂਰ ਹੈ? ਸਵਾਲ ਵੱਡਾ ਖੜਾ ਹੁੰਦਾ ਹੈ ਕਿ ਰਵਨੀਤ ਬਿੱਟੂ ਜਿਹੜੇ ਹੁਣ ਤੱਕ ਇਹ ਦਾਅਵੇ ਕਰਦੇ ਸੀ ਕਿ ਭਾਜਪਾ ਨੂੰ ਪੰਜਾਬ ਦੇ ਵਿੱਚ ਖੜਨ ਨਹੀਂ ਦੇਣਾ, ਉਹ ਹੁਣ ਦਲੀਲਾਂ ਦੇ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਦੇ ਹਿੱਤ ਦੀ ਗੱਲ ਕਰ ਰਹੇ ਨੇ। ਆਪਣੇ ਆਪ 'ਚ ਵੱਡਾ ਸਵਾਲ ਖੜਾ ਹੁੰਦਾ। ਇੱਕ ਪਾਸੇ ਰਵਨੀਤ ਬਿੱਟੂ ਨੇ ਤੇ ਦੂਜੇ ਪਾਸੇ ਰਵਨੀਤ ਬਿੱਟੂ ਦਾ ਸਵਾਗਤ ਕਰਨ ਵਾਲੀ ਭਾਜਪਾ ਦੀ ਸਰਕਾਰ ਹੈ, ਭਾਜਪਾ ਦੀ ਪਾਰਟੀ ਹੈ। ਭਾਜਪਾ ਪਾਰਟੀ ਹੁਣ ਤੱਕ ਕਾਂਗਰਸ ਦੇ ਉਲਟ ਗੱਲ ਕਰਦੀ ਆਈ ਹੈ। ਇੱਕ ਪਾਸੇ ਭਾਜਪਾ ਨੂੰ ਕਮਿਊਨਲ ਪਾਰਟੀ ਕਿਹਾ ਜਾਂਦਾ, ਦੂਜੇ ਪਾਸੇ ਕਾਂਗਰਸ ਨੂੰ ਸੈਕੂਲਰ ਪਾਰਟੀ ਕਿਹਾ ਜਾਂਦਾ, ਤੇ ਸੈਕੂਲਰ ਤੇ ਕਮਿਊਨਲ ਦੋਵੇਂ ਵਿਚਾਰਧਾਰਾ ਇੱਕਸਾਰ ਕਿਵੇਂ ਹੋ ਗਈਆਂ? ਆਪਣੇ ਆਪ 'ਚ ਸਵਾਲ ਖੜੇ ਹੁੰਦੇ ਨੇ। ਕਾਂਗਰਸ ਨੇ ਹੁਣ ਤੱਕ ਸੈਕੂਲਰਿਜ਼ਮ ਦਾ ਦਾਅਵਾ ਕੀਤਾ, ਸੈਕੂਲਰਿਜ਼ਮ ਦਾ ਝੰਡਾ ਝੁਲਾਇਆ, ਪਰ ਦੂਜੇ ਪਾਸੇ ਹਿੰਦੂਤਵ ਦੀਆਂ ਗੱਲਾਂ ਕਰਨ ਵਾਲੀ ਭਾਜਪਾ ਸਰਕਾਰ ਦੇ ਵਿੱਚ ਰਵਨੀਤ ਬਿੱਟੂ ਆਖਰਕਾਰ ਕਿਸ ਤਰ੍ਹਾਂ ਰਲ ਗਏ? ਇਹ ਉਦਾਹਰਣ ਸਿਰਫ ਰਵਨੀਤ ਬਿੱਟੂ ਦਾ ਨਹੀਂ ਹੈ। ਰਵਨੀਤ ਬਿੱਟੂ ਤੋਂ ਪਹਿਲਾਂ ਜਲੰਧਰ ਸੀਟ ਤੋਂ ਜਦੋਂ ਜ਼ਿਮਨੀ ਚੋਣਾਂ ਸੀ, ਇੰਦਰ ਇਕਬਾਲ ਸਿੰਘ ਅਟਵਾਲ ਨੂੰ ਉਤਾਰਿਆ ਗਿਆ ਤੇ ਇੰਦਰ ਇਕਬਾਲ ਸਿੰਘ ਅਟਵਾਲ ਅਕਾਲੀ ਦਲ ਤੋਂ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸਨ। ਇੰਦਰ ਇਕਬਾਲ ਸਿੰਘ ਅਟਵਾਲ ਇੱਕ ਵੱਡਾ ਨਾਂ ਸੀ ਔਰ ਉਹਨਾਂ ਨੇ ਵੀ ਆਪਣੀ ਵਿਚਾਰਧਾਰਾ ਬਦਲ ਦਿੱਤੀ। ਔਰ ਦੂਜੇ ਪਾਸੇ ਜੇ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਕੰਗਣਾ ਰਣੌਤ ਨੂੰ ਟਿਕਟ ਦਿੱਤੀ ਗਈ, ਕੰਗਣਾ ਰਣੌਤ ਨੂੰ ਟਿਕਟ ਦਿੱਤੀ ਗਈ ਮੰਡੀ ਹਲਕੇ ਤੋਂ। ਜੇ ਗੱਲ ਕੀਤੀ ਜਾਵੇ ਪੰਜਾਬ ਦੇ ਗੁਰਦਾਸਪੁਰ ਦੀ, ਤੇ ਗੁਰਦਾਸਪੁਰ ਤੋਂ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਟਿਕਟ ਦਿੱਤੀ ਗਈ ਸਨੀ ਦਿਓਲ ਨੂੰ। ਆਪਣੇ ਆਪ ਦੇ ਵਿੱਚ ਸਵਾਲ ਨਹੀਂ ਖੜੇ ਹੁੰਦੇ ਕਿ ਕੀ ਹੁਣ ਭਾਜਪਾ ਦੇ ਕੋਲ ਆਪਣੇ ਲੀਡਰ ਬਚੇ ਹੀ ਨਹੀਂ? ਔਰ ਜੇ ਬਚੇ ਹੈ ਤਾਂ ਭਾਜਪਾ ਉਹਨਾਂ ਨੂੰ ਸੀਟਾਂ ਹੀ ਨਹੀਂ ਦੇਣਾ ਚਾਹੁੰਦੀ, ਭਾਜਪਾ ਉਹਨਾਂ ਨੂੰ ਅਗਾਂਹ ਲਿਆਉਣਾ ਹੀ ਨਹੀਂ ਚਾਹੁੰਦੀ। ਭਾਜਪਾ ਚਾਹੁੰਦੀ ਹੀ ਨਹੀਂ ਕਿ ਉਹ ਲੀਡਰ ਜਿਹੜੇ ਆਰਐਸਐਸ ਤੋਂ ਸਿੱਖ ਕੇ ਆਏ ਨੇ, ਜਿਹੜੇ ਆਰਐਸਐਸ ਦੀ ਪੜ੍ਹਾਈ ਕਰਕੇ ਆਏ ਨੇ, ਜਿਹੜੇ ਆਰਐਸਐਸ ਨਾਲ ਧੁਰੋਂ ਉੱਤੇ ਤੱਕ ਭਰੇ ਪਏ ਨੇ, ਉਹਨਾਂ ਨੂੰ ਕੁਰਸੀ ਦਿੱਤੀ ਜਾਵੇ। ਭਾਜਪਾ ਹੁਣ ਜਿਸ ਆਧਾਰ ਤੇ ਕੰਮ ਕਰ ਰਹੀ ਹੈ ਉਹ ਇਹ ਹੈ ਕਿ ਜਿਹੜੇ ਲੋਕ ਹੁਣ ਤੱਕ ਜਿਸ ਇਲਾਕੇ ਦੇ ਵਿੱਚ ਪ੍ਰਚਲਿਤ ਨੇ, ਜਿਹੜੇ ਲੋਕ ਜਿਸ ਇਲਾਕੇ ਦੇ ਵਿੱਚ ਜਿਨ੍ਹਾਂ ਦਾ ਨਾਮ ਗੂੰਜਦਾ, ਜਾਂ ਫਿਰ ਜਿਹੜੇ ਲੋਕ ਜਾਂ ਜਿਹੜੇ ਅਦਾਕਾਰ ਆਮ ਜਨਤਾ ਦੀ ਅੱਖਾਂ ਦੇ ਵਿੱਚ ਵੱਸਦੇ ਨੇ, ਉਹਨਾਂ ਨੂੰ ਸਾਹਮਣੇ ਲਿਆਇਆ ਜਾਵੇ। ਸਾਨੂੰ ਸਿਰਫ ਸੀਟਾਂ ਤੱਕ ਮਤਲਬ ਹੈ, ਵਿਚਾਰਧਾਰਾ ਨਾਲ ਕੋਈ ਮਤਲਬ ਨਹੀਂ। ਜਾਂ ਤਾਂ ਫਿਰ ਭਾਜਪਾ ਇਹ ਦਾਅਵਾ ਕਰ ਦੇਵੇ ਕਿ ਉਹਨਾਂ ਨੂੰ ਵਿਚਾਰਧਾਰਾ ਨਾਲ ਕੋਈ ਮਤਲਬ ਨਹੀਂ, ਜਾਂ ਤਾਂ ਫਿਰ ਭਾਜਪਾ ਸਾਫ਼ ਤੌਰ ਤੇ ਕਹਿ ਦੇਵੇ ਕਿ ਉਹਨਾਂ ਨੂੰ ਆਰਐਸਐਸ ਦੀ ਵਿਚਾਰਧਾਰਾ ਨਾਲ, ਉਹਨਾਂ ਨੂੰ ਆਪਣੀ ਮਾਂ ਪਾਰਟੀ ਦੀ ਵਿਚਾਰਧਾਰਾ ਨਾਲ ਕੋਈ ਮਤਲਬ ਨਹੀਂ। ਜੇ ਮਤਲਬ ਹੋਵੇ ਤਾਂ ਉਹਨਾਂ ਲੋਕਾਂ ਨੂੰ ਸਾਹਮਣੇ ਲਿਆਂਦਾ ਜਾਵੇ ਜਿਹੜੇ ਲੋਕ ਭਾਜਪਾ ਦੇ ਨਾਲ ਜੁੜੇ ਹੋਏ ਸੀ, ਜਿਹੜੇ ਲੋਕ ਭਾਜਪਾ ਦੇ ਨਾਲ ਹੁਣ ਤੱਕ ਲੱਗੇ ਹੋਏ ਸੀ, ਉਹ ਸਾਰੇ ਲੋਕ। ਭਾਵੇਂ ਗੱਲ ਕਰੀਏ ਅਸ਼ਵਨੀ ਸ਼ਰਮਾ ਦੀ, ਭਾਵੇਂ ਗੱਲ ਕਰੀਏ ਜਲੰਧਰ ਤੋਂ ਮਨੋਰੰਜਨ ਕਾਲੀਆ ਦੀ, ਇਹੋ ਜਿਹੇ ਲੀਡਰ ਖੂੰਜੇ ਲਾ ਛੱਡੇ, ਇਹੋ ਜਿਹੇ ਲੀਡਰਾਂ ਨੂੰ ਅੱਗੇ ਹੀ ਨਹੀਂ ਆਉਣ ਦਿੱਤਾ ਗਿਆ। ਇਹੋ ਜਿਹੇ ਲੀਡਰ ਜਿਨ੍ਹਾਂ ਨੇ ਆਰਐਸਐਸ ਦੇ ਨਾਲ ਮਿਲ ਕੇ ਸਾਰਾ ਕੁਝ ਕੀਤਾ, ਜਿਨ੍ਹਾਂ ਨੇ ਆਰਐਸਐਸ ਦੀ ਵਿਚਾਰਧਾਰਾ ਨੂੰ ਅਪਣਾਇਆ, ਜਿਨ੍ਹਾਂ ਨੇ ਆਰਐਸਐਸ ਦੀ ਵਿਚਾਰਧਾਰਾ ਨੂੰ ਸਮਝਿਆ, ਪੜ੍ਹਿਆ, ਉਸ ਦੇ ਆਧਾਰ ਦੇ ਉੱਤੇ ਆਪਣੇ ਕਾਰਜਕਾਲ ਦੇ ਵਿੱਚ ਅਮਲ ਲਿਆਉਂਦਾ, ਉਹ ਸਾਰੇ ਲੀਡਰ ਇੱਕ ਪਾਸੇ ਕਰ ਦਿੱਤੇ ਗਏ ਔਰ ਉਹਨਾਂ ਦੀ ਥਾਂ ਦੇ ਉੱਤੇ ਹੁਣ ਜਾਂ ਤਾਂ ਕਾਂਗਰਸ ਪਾਰਟੀ ਦੇ ਲੀਡਰ ਆ ਰਹੇ ਨੇ, ਜਾਂ ਤਾਂ ਅਕਾਲੀ ਦਲ ਦੇ ਲੀਡਰ ਆ ਰਹੇ ਨੇ ਤੇ ਜਾਂ ਫਿਰ ਅਦਾਕਾਰਾਂ ਨੂੰ ਲਿਆ ਕੇ ਕੁਰਸੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਕੀ ਹੁਣ ਭਾਜਪਾ ਦੇ ਕੋਲ ਕੱਖ ਨਹੀਂ ਰਿਹਾ? ਕੀ ਭਾਜਪਾ ਦੀ ਵਿਚਾਰਧਾਰਾ ਹੁਣ ਖਤਮ ਹੋ ਗਈ ਹੈ? ਕਿਉਂਕਿ ਇੱਕ ਪਾਸੇ ਵਿਚਾਰਧਾਰਾ ਵੱਖੋ ਵੱਖਰੀ ਹੈ, ਇੱਕ ਪਾਸੇ ਕਾਂਗਰਸ ਦੀ ਸੈਕੂਲਰ ਵਿਚਾਰਧਾਰਾ, ਇੱਕ ਪਾਸੇ ਅਕਾਲੀ ਦਲ ਦੀ ਪੰਥਕ ਵਿਚਾਰਧਾਰਾ ਹੈ ਔਰ ਦੂਜੇ ਪਾਸੇ ਉਹ ਅਦਾਕਾਰ ਨੇ ਜਿਨ੍ਹਾਂ ਦਾ ਸਿਆਸਤ ਦੇ ਨਾਲ ਦੂਰੋਂ ਨੇੜਿਓਂ ਕੋਈ ਰਿਸ਼ਤਾ ਹੀ ਨਹੀਂ ਹੈਗਾ। ਇੱਕ ਪਾਸੇ ਇਹ ਵੀ ਗੱਲ ਚੱਲ ਰਹੀ ਸੀ ਕਿ ਯੋਗਰਾਜ ਸਿੰਘ ਦੇ ਪੁੱਤਰ ਯੁਵਰਾਜ ਸਿੰਘ, ਜਿਹੜੇ ਕ੍ਰਿਕਟਰ ਨੇ, ਜਿਹੜੇ 6 ਛੱਕਿਆਂ ਦੇ ਨਾਲ ਜਾਣੇ ਜਾਂਦੇ ਨੇ, ਯੁਵਰਾਜ ਸਿੰਘ ਨੂੰ ਕੁਰਸੀ ਦੇਣ ਦੀਆਂ ਗੱਲਾਂ ਹੋ ਰਹੀਆਂ ਨੇ। ਕੀ ਭਾਜਪਾ ਦੇ ਕੋਲ ਕੋਈ ਇਹੋ ਜਿਹਾ ਲੀਡਰ ਨਹੀਂ ਰਹਿ ਗਿਆ? ਉਹ ਭਾਜਪਾ ਜਿਹਦਾ ਮੇਅਰ ਚੰਡੀਗੜ੍ਹ ਦੇ ਵਿੱਚ ਬਣਿਆ, ਉਹ ਬਣਿਆ ਜਿਸ ਤਰ੍ਹਾਂ ਮਰਜ਼ੀ ਹੈ, ਪਰ ਚੰਡੀਗੜ੍ਹ ਦਾ ਮੇਅਰ ਜਿੱਥੇ ਬਣਿਆ ਹੋਇਆ ਉਸ ਸੀਟ ਤੋਂ ਭਾਜਪਾ ਦੇ ਕੋਲ ਉਮੀਦਵਾਰ ਖੜਾ ਕਰਨ ਲਈ ਕੋਈ ਨਹੀਂ ਹੈਗਾ ਔਰ ਯੋਗਰਾਜ ਸਿੰਘ ਦੇ ਪੁੱਤਰ ਯੁਵਰਾਜ ਸਿੰਘ ਦੀ ਚਰਚਾ ਚੱਲਦੀ ਪਈ ਹੈ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਹੁਣ ਕੀ ਭਾਜਪਾ ਆਪਣੀ ਵਿਚਾਰਧਾਰਕ ਤੌਰ ਦੇ ਉੱਤੇ ਖਾਤਮੇ ਵੱਲ ਵੱਧਦੀ ਪਈ ਹੈ? ਸਵਾਲ ਇਹ ਵੀ ਖੜਾ ਹੁੰਦਾ ਕਿ ਭਾਜਪਾ ਦਾ ਭਵਿੱਖ ਕੀ ਹੈ? ਕੀ ਭਾਜਪਾ ਦੀ ਵਿਚਾਰਧਾਰਾ ਦਾ ਭਵਿੱਖ ਕੀ ਹੈ? ਕੁਰਸੀ ਦੀ ਆੜ ਦੇ ਵਿੱਚ, ਕੁਰਸੀ ਦੇ ਲਾਲਚ ਵਿੱਚ ਇਸ ਤਰ੍ਹਾਂ ਕਰਕੇ ਕੁਰਸੀ ਹਾਸਲ ਕੀਤੀ ਜਾ ਸਕਦੀ ਹੈ, ਪਰ ਇਹ ਕੀ ਇਹ ਲੰਬੇ ਰੂਟ ਦੇ ਵਿੱਚ, ਲੌਂਗ ਰਨ ਦੇ ਵਿੱਚ ਭਾਜਪਾ ਦੇ ਲਈ ਸੁਚਾਰੂ ਸਾਬਤ ਹੋਵੇਗਾ? ਕੀ ਭਾਜਪਾ ਦੇ ਲਈ ਸਹੀ ਸਾਬਤ ਹੋਵੇਗਾ? ਇਹ ਆਪਣੇ ਆਪ 'ਚ ਸਵਾਲ ਖੜੇ ਹੁੰਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.